ਪਿਛਲੇ ਢਾਈ ਪੌਣੇ ਤਿੰਨ ਸਾਲ ਦੀ ਵੱਡੀ ਨਾਕਾਮੀ, ਸਾਰੀ ਵਾਅਦਾ ਖਿਲਾਫੀ, ਸਾਰੇ ਵਾਅਦਿਆਂ ਤੋਂ ਮੁੱਕਰੀ ਜਿਹੜੀ ਪੰਜਾਬ ਸਰਕਾਰ, ਮਾਨ ਸਰਕਾਰ ਜਿਹੜੀ ਹੈ ਲੋਕਾਂ ਦੇ ਵਿੱਚ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਡਾਇਰੈਕਸ਼ਨਸ ਤੇ ਜਿਹੜੀ ਪੰਚਾਇਤੀ ਇਲੈਕਸ਼ਨਾਂ ਕਰਾ ਰਹੀ ਹੈ, ਉਹਦੇ ਕੋਲ ਜਿੱਤਣ ਦਾ ਸਿਰਫ ਇੱਕੋ ਇੱਕ ਤਰੀਕਾ ਹੈ ਕਿ ਧੱਕਾ ਸੰਮਤੀ ਕਰੇ, ਧੱਕਾ ਕਰੇ ਗੈਂਗਸਟਰਸ ਨਾਲ, ਪੁਲਿਸ ਨਾਲ, ਅਫਸਰਾਂ ਨਾਲ, ਜਿਸ ਤਰੀਕੇ ਦੇ ਨਾਲ ਰਲ ਕੇ ਲੋਕਾਂ ਦੇ ਜਿਹੜੇ ਰਾਈਟਸ ਹੈ, ਲੋਕਾਂ ਦੇ ਜਿਹੜੇ ਹੱਕ ਹੈ, ਉਹਨਾਂ ਨੂੰ ਕਿਵੇਂ ਕੁਚਲਿਆ ਜਾਏ ਤੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਸਰਪੰਚ ਬਣਾ ਲੇ। ਇਹ ਬੜੇ ਸ਼ਰਮ ਦੀ ਗੱਲ ਹੈ, ਬੜੀ ਨਲਾਇਕੀ ਦੀ ਗੱਲ ਹੈ ਕਿ ਜਿਸ ਮੈਂਡੇਟ ਨਾਲ ਦੋ ਸਾਲ ਪਹਿਲਾਂ, ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਹੱਥਾਂ ਤੇ ਚੱਕ ਕੇ ਇਹਨਾਂ ਨੂੰ ਬਣਾਇਆ ਸੀ, ਬੜੀ ਬਦਲਾਅ ਦੀ ਸਰਕਾਰ ਆਈ ਸੀ, ਲੇਕਿਨ ਅੱਜ ਤੁਹਾਨੂੰ ਸਭ ਨੂੰ ਮੀਡੀਆ ਦੇ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਬਦਲਾਅ ਸੜਕਾਂ ਤੇ ਉਤਰਿਆ ਦਿਖ ਰਿਹਾ ਹੈ। ਕਿਸ ਤਰੀਕੇ ਦੇ ਨਾਲ ਸਰਕਾਰ ਦੀ ਜਿਹੜੀ ਹੈ ਪਿੱਟ ਸਿਆਪਾ ਹਰ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਹੋ ਰਿਹਾ ਹੈ। ਜਿਸ ਤਰੀਕੇ ਦੇ ਨਾਲ ਸਰਕਾਰ ਆਪਣੇ ਸਾਰੇ ਕੰਮ ਕਰਨ ਦੇ ਵਿੱਚ ਫੇਲ ਹੋਈ ਹੈ, ਜਿਵੇਂ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਇੱਥੇ ਪੰਜਾਬ ਦੇ ਵਿੱਚ ਵਿਗੜਿਆ, ਜਿਸ ਤਰੀਕੇ ਨਾਲ ਵਪਾਰੀਆਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਵਪਾਰੀਆਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਬਲਕਿ ਜਿਹੜੇ ਟੈਕਸ ਡਿਪਾਰਟਮੈਂਟ ਹੈ, ਜਿਹੜੇ ਸੇਲ ਟੈਕਸ ਡਿਪਾਰਟਮੈਂਟ ਹੈ, ਹੋਰ ਡਿਪਾਰਟਮੈਂਟ ਹੈ, ਜਿਵੇਂ ਲੋਕਾਂ ਦੀ ਦੁਕਾਨਾਂ ਤੇ ਜਾ ਕੇ ਚੈਕਿੰਗ ਕਰ ਰਹੇ ਹੈ, ਜਿਵੇਂ ਇਹਨਾਂ ਨੇ ਵਪਾਰੀਆਂ ਨੂੰ ਚੋਰ ਡਿਕਲੇਅਰ ਕਰ ਦਿੱਤਾ ਸਰਕਾਰ ਨੇ, ਇਹੋ ਜਿਹੀ ਸਰਕਾਰ ਨਾ ਪੰਜਾਬ ਦੇ ਵਿੱਚ ਕਦੇ ਆਈ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਨਲਾਇਕ ਸਰਕਾਰ ਪੰਜਾਬ ਦੇ ਲੋਕ ਕਦੇ ਮੁੜ ਕੇ ਦੁਬਾਰਾ ਚੁਣਨਗੇ। ਇਹ ਪੰਚਾਇਤੀ ਚੋਣਾਂ ਦਾ ਜਿਹੜਾ ਧੱਕਾ ਹੈ, ਜਿਸ ਤਰੀਕੇ ਦੇ ਨਾਲ ਲੋਕਤੰਤਰ ਦੀ ਹੇਠਲੇ ਪੱਧਰ ਤੇ ਹੱਤਿਆ ਹੋ ਰਹੀ ਹੈ, ਮੈਨੂੰ ਨਹੀਂ ਲੱਗਦਾ ਭਗਵੰਤ ਮਾਨ ਨੂੰ ਕੋਈ ਲੋਕ ਇੱਥੋਂ ਦੇ ਪਸੰਦ ਕਰ ਰਹੇ ਹੈ। ਭਗਵੰਤ ਮਾਨ ਇੱਕਦਮ ਡੀਫੇਮ ਹੋ ਚੁੱਕਾ ਹੈ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਵੀ ਛੁੱਟੀ ਆਮ ਆਦਮੀ ਪਾਰਟੀ ਜਿਹੜੀ ਹੈ ਕਰਨ ਜਾ ਰਹੀ ਹੈ, ਜਿਸ ਦੀਆਂ ਬਹੁਤ ਕਿਆਸਰਾਈਆਂ ਪਹਿਲਾਂ ਵੀ ਲੱਗ ਚੁੱਕੀਆਂ ਤੇ ਬੜਾ ਕੁਝ ਇਹ ਪਾਰਟੀ ਚੈੱਕ ਕਰ ਚੁੱਕੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਨੇ ਲੋਕਾਂ ਨੂੰ ਠੱਗਿਆ, ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਲੋਕਾਂ ਦੇ ਸੁਪਨੇ ਦਿਖਾ ਕੇ ਲੋਕਾਂ ਨੂੰ ਠੱਗਿਆ, ਜਿਸ ਤਰੀਕੇ ਨਾਲ ਭਗਵੰਤ ਮਾਨ ਦੀ ਸਰਕਾਰ ਨੇ ਲੋਕਾਂ ਦਾ ਬੁਰਾ ਹਾਲ ਕੀਤਾ, ਇਹ ਸਰਕਾਰ ਨੂੰ ਇੱਥੇ ਚੱਲਦਾ ਹੋਣਾ ਜ਼ਰੂਰੀ ਚਾਹੀਦਾ।
ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਆ, ਵੈਸੇ ਚਲੋ ਕਾਂਗਰਸ ਪਾਰਟੀ ਕੀ ਇਹ ਜਿਹੜੀ ਅਹ, ਪੰਚਾਇਤੀ ਚੋਣ ਹੈ, ਸਾਰਿਆਂ ਦੀ ਸਾਂਝੀ ਚੋਣ ਹੁੰਦੀ ਹੈ, ਇਹ 'ਚ ਕੋਈ ਪਾਰਟੀ ਬਾਜੀ ਦਾ ਕੋਈ ਮਕਸਦ ਨਹੀਂ ਹੁੰਦਾ, ਕੋਈ ਪਿੰਡ ਦੇ ਭਾਈਚਾਰੇ ਦੀ ਚੋਣ ਹੁੰਦੀ ਹੈ। ਅੱਜ ਸਾਡੇ ਪਟਿਆਲਾ ਦਿਹਾਤੀ ਦੇ ਜਿਹੜਾ ਦਿਹਾਤੀ ਹਲਕਾ ਪਟਿਆਲਾ ਰੂਰਲ, ਜਿੱਥੋਂ ਦੇ ਸਿਹਤ ਮੰਤਰੀ ਸਾਡੇ ਐਮਐਲਏ ਨੇ ਇੱਥੋਂ ਦੇ, ਅੱਜ ਸਾਡੇ ਪਿੰਡ ਸਿੰਬੜੋ ਦੇ ਅਹ, ਸਰਪੰਚ ਜਿਹੜੇ ਕੀ ਖੜੇ ਸੀਗੇ, ਉਹਨਾਂ ਨੂੰ ਬਿਨਾਂ ਦੱਸੇ, ਬਿਨਾਂ ਕੋਈ ਨੋਟਿਸ ਦਿੱਤੇ ਪਹਿਲਾਂ ਉਹਨਾਂ ਨੂੰ ਐਨਓਸੀ ਜਾਰੀ ਕਰ ਦਿੱਤੀ ਜਾਂਦੀ ਹੈ। ਫਿਰ ਵਿਦਆਊਟ ਕੋਈ ਇਨਫੋਰਮੇਸ਼ਨ, ਬਿਨਾਂ ਦੱਸੇ ਕੱਲ ਉਹਨਾਂ ਦੇ ਕਾਗਜ਼ ਰੱਦ ਕਰ ਕਰ ਦਿੱਤੇ ਜਾਂਦੇ ਨੇ ਤੇ ਜੇ ਉਹਨਾਂ ਨੂੰ ਪੁੱਛਿਆ ਜਾਂਦਾ ਤੇ ਉਹਨਾਂ ਦਾ ਕੋਈ ਜਵਾਬ ਨਹੀਂ ਹੁੰਦਾ। ਉਹ ਕਹਿੰਦੇ ਤਾਂ ਕੋਈ ਇਹਨਾਂ ਕੋਲ ਪ੍ਰੂਫ ਨਹੀਂ ਹੈ, ਕੋਈ ਲਿਖਤੀ ਕੋਈ। ਜਿਹੜੇ ਵੀ ਸਾਡੇ ਸਰਪੰਚ ਅੱਜ ਖੜੇ ਸੀਗੇ ਜਾਂ ਸਾਡੇ ਪ- ਸਰਪੰਚ ਸਾਹਿਬ ਖੜੇ ਸੀਗੇ, ਉਹਨਾਂ ਨੂੰ ਕੋਈ ਪ੍ਰੂਫ ਬਿਨਾਂ ਦਿੱਤੇ ਇਹਨਾਂ ਨੇ ਕਾਗਜ਼ ਰੱਦ ਕੀਤੇ। ਉਹਦੇ ਸੰਬੰਧ ਚ ਅੱਜ ਅਸੀਂ ਸਾਰੀ ਸਿੰਬੜੋ ਪਿੰਡ ਦੀ ਜਿੰਨੇ ਵੀ ਸਾਰੇ ਉੱਥੇ ਦੇ ਭਾਈਚਾਰਕ, ਸਾਡੀਆਂ ਭੈਣਾਂ, ਮਾਤਾਵਾਂ, ਭਰਾ ਸਾਰੇ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ ਗਏ। ਪਹਿਲਾਂ ਡੀਸੀ ਸਾਹਿਬ ਨੇ ਕਿਹਾ ਵੀ ਪਹਿਲਾਂ ਏਡੀਸੀ ਸਾਹਿਬ ਨਾਲ ਗੱਲ ਕਰੋ, ਮੈਡਮ ਨਾਲ। ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਐਸਡੀਐਮ ਸਾਹਿਬ ਕੋਲ ਚਲ ਜਾਓ। ਮਤਲਬ ਇੱਥੇ ਕਿਸੇ ਨੂੰ ਵੀ ਕੋਈ ਅਹ, ਅਹ, ਸਾਰਿਆਂ ਨੂੰ ਲਾਰਾ ਲਾ ਕੇ ਅੱਗੇ ਤੋਂ ਅੱਗੇ ਮਤਲਬ ਟਾਈਮ ਟਪਾਉਣ ਦੀ ਜਿਹੜੀ ਗੱਲ ਕਰਦੇ ਨੇ। ਅੱਜ ਜਿਹੜੀ ਕਾਗਜ਼ਾਂ ਦੀ ਜਿਹੜੀ ਇੱਕ ਲਾਸਟ ਡੇਟ ਸੀਗੀ। ਸਿਰਫ ਸਮਾਂ ਬਰਬਾਦ ਕਰਕੇ ਸਾਨੂੰ ਅਹ, ਸਾਰਿਆਂ ਨੂੰ ਉਹਨਾਂ ਦਾ ਟਾਈਮ ਖਰਾਬ ਕਰਕੇ ਕਰਨਾ ਚਾਹੁੰਦੇ ਆ। ਅਸੀਂ ਚੋਣ ਲੜਨਾ ਚਾਹੁੰਦੇ ਆ। ਅਸੀਂ ਇਹੀ ਚਾਹੁੰਦੇ ਆ ਏਡੀਸੀ ਮੈਡਮ ਤੋਂ ਵੀ ਸਾਨੂੰ ਜਿਹੜੇ ਸਾਡੇ ਕਾਗਜ਼ ਸਹੀ ਕਰਕੇ, ਦਰੁਸਤ ਕਰਕੇ ਸਾਨੂੰ ਕਾਗਜ਼ ਦਿੱਤੇ ਜਾਣ, ਤਾਂ ਕਿ ਸਹੀ ਫੈਸਲਾ ਕੀਤਾ ਜਾਵੇ ਵੀ ਜਿਹੜੇ ਅਹ, ਸਰਪੰਚ ਦੀ ਇਲੈਕਸ਼ਨ 'ਚ ਲੋਕ ਆਪਣਾ ਲੋਕ ਆਪਣਾ ਉਮੀਦਵਾਰ ਚੁਣੇ ਜਾਣ। ਇਹ ਸ਼ਰੇਆਮ ਪੰਜਾਬ ਸਰਕਾਰ ਦਾ ਧੱਕਾ ਹੈ। ਤੁਸੀਂ ਜਿਵੇਂ ਲੋਕਤੰਤਰ ਦਾ ਘਾਣ ਹੈ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਸਾਰੀ ਸਿੰਬੜੋ ਪੰਚਾਇਤ ਦੇ ਨਾਲ ਅਸੀਂ ਕਾਂਗਰਸ ਪਾਰਟੀ, ਮੈਂ, ਅਸੀਂ ਸਾਰੇ ਅੱਜ ਅਸੀਂ ਇੱਥੇ ਖੜੇ ਆ। ਅੱਜ ਏਡੀਸੀ ਦਫ਼ਤਰ ਦੇ ਬਾਹਰ ਅਸੀਂ ਇਕੱਠੇ ਹੋਏ।
ਦੇਸ਼ ਦੇ ਇਤਿਹਾਸ 'ਚ ਕਲੰਕ ਭਰਾ ਦਿਨ ਅੱਜ, ਕਿਉਂਕਿ ਲੋਕਤੰਤਰ ਦੀ ਹੱਤਿਆ ਨਹੀਂ, ਸੰਵਿਧਾਨ ਦੀ ਹੱਤਿਆ ਹੋਈ ਹੈ। ਅੱਜ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਧਾਰਾ ਦੀ ਹੱਤਿਆ ਹੋਈ ਹੈ। ਅੱਜ ਮਹਾਤਮਾ ਗਾਂਧੀ ਜੋ ਨੈਸ਼ਨਲ ਆਪਣੇ ਬਾਪੂ ਕਿਹਾ ਜਾਂਦਾ, ਉਹਦੀ ਵੀ ਉਹਦੇ ਵੀ ਵਿਚਾਰਾਂ ਦੀ ਹੱਤਿਆ ਹੋਈ ਹੈ। ਤੇ ਦੇਸ਼ ਦੇ ਵਿੱਚ ਹਜ਼ਾਰਾਂ ਸਾਲ ਤੋਂ ਜੋ ਪੰਚਾਇਤੀ ਰਾਜ ਚੱਲਦਾ ਆ ਰਿਹਾ, ਕੇਵਲ ਇਹ ਸੰਵਿਧਾਨ ਨੇ ਲਾਗੂ ਨਹੀਂ ਕੀਤਾ। ਇਸ ਦੇਸ਼ ਦੇ ਵਿੱਚ ਪੰਜ ਪੰਚਾਇਤ ਦਾ ਜਿਹੜਾ ਰਾਜ ਹਜ਼ਾਰਾਂ ਸਾਲ ਤੋਂ ਰਿਹਾ, ਲੋਕਾਂ ਦਾ ਵਿਸ਼ਵਾਸ ਹੈ। ਅੱਜ ਪੰਚਾਇਤੀ ਚੋਣਾਂ 'ਚ ਧੱਕਾ ਹੋਣ ਨਾਲ ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਲੋਕਾਂ ਦੀ ਲੜਾਈ ਲੜਨ ਲਈ ਸੜਕਾਂ ਤੇ ਉਤਰਿਆ। ਇੱਕ ਮੈਂ ਕਮਾਲ ਦੀ ਗੱਲ ਸਾਂਝੀ ਕਰਨੀ ਚਾਹੁੰਦਾ ਪੰਜਾਬ ਦੀ ਆਵਾਮ ਨਾਲ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸਰਕਾਰ ਸੱਥਾਂ ਨੂੰ ਚੱਲਿਆ ਕਰੂਗੀ, ਅੱਜ ਉਹਨੇ ਸੱਥਾਂ ਦੀ, ਲੋਕਤੰਤਰ ਦੀ, ਸੱਥਾਂ ਸੱਥ ਦੀ ਵਿਚਾਰਧਾਰਾ ਦੀ, ਲੋਕਾਂ ਦੀ ਭਾਵਨਾ ਦਾ ਕਤਲ ਕੀਤਾ ਹੈ। ਦੂਜੀ ਗੱਲ, ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੇਰੇ ਪਿੰਡ 'ਚ ਸੰਮਤੀ ਹੋ ਹੋ- ਹੋ ਰਹੀ ਹੈ, ਮੈਂ ਬਾਹਰ ਸ਼ਾਮਲ ਹੋਇਆ ਵਾਂ, ਉਸ ਮੁੱਖ ਮੰਤਰੀ ਦੇ ਪਿੰਡ 'ਚ ਚਾਰ ਕੈਂਡੀਡੇਟ ਚੋਣ ਲੜ ਰਹੇ ਨੇ। ਇਹ ਵੀ ਮੁੱਖ ਮੰਤਰੀ ਦੇ ਮੂੰਹ ਤੇ ਕਰਾਰੀ ਚਪੇੜ ਹੈ ਲੋਕਾਂ ਦੀ। ਤੀਜੀ ਜਿਹੜੀ ਕਮਾਲ ਦੀ ਗੱਲ ਹੈ ਕਿ ਮਾਯੂਸ ਹੋਇਆ ਵਾ ਬੰਦਾ ਕੋਰਟ ਜਾਂਦਾ ਹੈ ਤਾਂ ਉਹਦੇ ਖਾਰਜ ਹੋ ਰਹੀਆਂ ਨੇ ਐਪਲੀਕੇਸ਼ਨਾਂ, ਮਾਯੂਸ ਹੋਇਆ ਬੰਦਾ ਸਰਕਾਰ ਕੋਲ ਜਾਂਦਾ ਹੈ ਤਾਂ ਉਹਦੇ ਧੱਕੇਸ਼ਾਹੀ ਹੋ ਰਹੀ ਹੈ। ਕਮਾਲ ਦੀ ਗੱਲ ਹੈ, ਜੇ ਅੱਜ ਕੋਈ ਬੰਦਾ ਪ੍ਰਸ਼ਾਸਨ ਦੇ ਸੱਤਾ ਦੇ ਤੇ ਪ੍ਰਸ਼ਾਸਨ ਦੇ ਸਿਖਰ ਤੇ ਬੈਠੇ ਹੋਏ ਬੰਦੇ ਕੋਲ ਪਹੁੰਚ ਕਰਦਾ ਹੈ, ਤਾਂ ਪ੍ਰਸ਼ਾਸਨ ਦੇ ਟੌਪ ਹੈੱਡ ਬੰਦੇ ਨੂੰ ਕਹਿੰਦੇ ਨੇ ਕਿ ਅੱਜ ਉਹਨਾਂ ਦਾ ਸਮਾਂ ਹੈ, ਉਹ ਕਰਨਗੇ, ਜੇ ਥੋੜਾ ਸਮਾਂ ਆਇਆ ਤੁਸੀਂ ਕਰ ਲਿਓ। ਉਸ ਦੇਸ਼ ਤੇ ਸਮਾਜ ਦਾ ਬਣੂਗੀ ਜਿਹਦੇ ਵਿੱਚ ਪ੍ਰਸ਼ਾਸਨ ਤੇ ਸੱਤਾ ਦੇ ਕਾਬਜ਼ ਲੋਕ ਇਹ ਕਹਿੰਦੇ ਹੋਣ ਕਿ ਅੱਜ ਅਸੀਂ ਧੱਕਾ ਕਰਾਂਗੇ, ਥੋੜਾ ਸਮਾਂ ਆਇਆ ਤੁਸੀਂ ਕਰ ਲਿਓ। ਇਹ ਇਹ ਸਵਾਲ ਮੁੱਖ ਮੰਤਰੀ ਨੂੰ ਹੈ ਕਿ ਨੈਤਿਕ ਆਧਾਰ ਤੇ ਮੁੱਖ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸੱਥਾਂ ਤੋਂ ਸਰਕਾਰ ਚਲਾਉਣ ਵਾਲਾ ਜੇ ਮੁੱਖ ਮੰਤਰੀ ਲੋਕਾਂ ਦਾ ਦਿਲ ਜਿੱਤ ਕੇ ਵੋਟਾਂ ਨਾਲ ਪੰਚ ਸਰਪੰਚ ਨਹੀਂ ਬਣਾ ਸਕਦਾ, ਤਾਂ ਉਹਨੂੰ ਸੱਤਾ ਤੇ ਕਾਬਜ਼ ਦਾ ਕੋਈ ਹੱਕ ਨਹੀਂ ਹੈ।
ਅਸੀਂ ਅੱਜ ਦੇ ਧਰਨੇ ਵਾਸਤੇ ਜਿਹੜੀਆਂ ਪੰਚਾਇਤਾਂ ਬਣ ਰਹੀਆਂ ਨੇ, ਜਿਹੜੇ ਸਰਪੰਚਾਂ ਨੂੰ ਮਤਲਬ ਆਧਾਰ ਮਿਲਿਆ ਜਾਂ ਕਿਤੇ ਵੀ ਕੁਛ ਮਿਲਿਆ, ਉਹਨਾਂ ਨੂੰ ਕਾਪੀਆਂ ਜਿਹੜੀਆਂ ਉਹਨਾਂ ਦੀਆਂ ਰੱਦ ਕਰਤੀਆਂ ਮੁੱਖ ਮੰਤਰੀ ਨੇ। ਮਤਲਬ ਇਹ ਕਹਿਣ ਦਾ ਭਾਵ ਹੈਗਾ ਵੀ ਦੇਖੋ, ਥਾਂ ਥਾਂ ਧਰਨੇ ਲੱਗ ਰਹੇ ਨੇ, ਸਾਰੀਆਂ ਸੜਕਾਂ ਤੇ ਧਰਨੇ ਲੱਗ ਰਹੇ, ਲੋਕ ਦੁਖੀ ਨੇ। ਸਰਕਾਰ ਬਣੀ ਹੈ, ਕਾਹਦੇ ਵਾਸਤੇ ਬਣਦੀ ਹੈ? ਇਹੋ ਜਿਹੇ ਧਰਨੇ ਲਵਾਉਣ ਵਾਸਤੇ ਬਣਦੀ ਹੈ? ਅੱਜ ਮਤਲਬ ਮੇਰੇ ਮੇਰੇ ਹਿਸਾਬ ਨਾਲ ਵੀ ਇਹ ਦੇਖ ਲਓ ਵੀ ਤੁਸੀਂ ਆ ਕੀ ਹਾਲ ਹੋ ਰਿਹਾ ਲੋਕਾਂ ਨੇ। ਕਿਸੇ ਦਾ ਇਹ ਫਾਈਲ ਰੱਦ ਕਰਤੀ, ਕਿਸੇ ਦੇ ਕੁਛ ਕਰਤਿਆ, ਕਿਸੇ ਨੂੰ ਰੋਕਤਿਆ, ਕਿਸੇ ਦੇ ਇੰਜੈਕਸ਼ਨ ਲਾਤਿਆ, ਪਰ ਇੰਜੈਕਸ਼ਨ ਵੀ ਉਹ ਲਾਓ ਨਾ ਜਿਹੜੇ ਪਰ ਹੋਵੇ। ਕਈ ਬੰਦਿਆਂ ਪਰ ਤਾਂ ਇੰਜੈਕਸ਼ਨ ਨੂੰ ਲਾਤਿਆ, ਪਰ ਉਹਨਾਂ ਪਰ ਅਸੀਂ ਆਹ ਕਾਰਵਾਈ ਕਰਾਈ ਆ, ਕੋਈ ਵੀ ਉਹਨਾਂ ਪਰ ਕਾਰਵਾਈ ਨਹੀਂ ਹੈਗੀ। ਉਹਨਾਂ ਦੀਆਂ ਕਾਪੀਆਂ ਠੀਕ ਨੇ। ਜਾਣ ਜਾਣ ਕੇ ਤੰਗ ਕਰ ਰਹੀ ਹੈ ਸਰਕਾਰ। ਮੁੱਖ ਮੰਤਰੀ ਨੂੰ ਚਾਹੀਦਾ ਵੀ ਇਹੋ ਜਿਹਾ ਕੰਮ, ਇਹੋ ਜਿਹਾ ਗੰਦ ਨਹੀਂ ਪਾਉਣਾ ਚਾਹੀਦਾ ਹੈਗਾ।
ਹੁਣ ਕਿਸਾਨ ਜਥੇਬੰਦੀਆਂ ਲੋਕਾਂ ਦੇ ਹੱਕ ਦੇ ਵਿੱਚ ਉਤਰਨਗੀਆਂ।
ਦੇਖੋ, ਕਿਸਾਨ ਜਥੇਬੰਦੀਆਂ ਲੋਕਾਂ ਦੇ ਹੱਕਾਂ 'ਚ ਉਤਰਨਗੀਆਂ ਜੀ। ਕਿਸਾਨ ਸਾਰੇ ਖੜੇ ਨੇ, ਸੌ ਸੌ ਧਰਨੇ ਲੱਗ ਰਹੇ ਆ। ਅਮ ਤੁਹਾਡੇ ਸਾਹਮਣੇ ਆ, ਜੀਰੀ ਦਾ ਉਹ ਬੁਰਾ ਹਾਲ ਹੈ, ਪਰਾਲੀ ਦਾ ਉਹ ਬੁਰਾ ਹਾਲ ਹੈ। ਆ ਲੋਕ ਦੇਖੋ ਕਿੱਥੇ ਜਾਣਗੇ, ਆਪਣੀਆਂ ਫਸਲਾਂ ਵੱਢਣਗੇ ਤੇ ਸੜਕਾਂ ਤੇ ਆਉਣਗੇ? ਇਹ ਸਰਕਾਰ ਨੂੰ ਸੋਚਣਾ ਚਾਹੀਦਾ। ਇਹ ਤਾਂ ਕਹਿੰਦੇ ਵੀ ਅਸੀਂ ਇੱਕੋ ਹੀ ਧਰਨੇ ਲੱਗਣ ਦਿੰਦੇ। ਆਹ ਦੇਖ ਲਓ, ਉਰੇ ਲੱਗ ਰਿਹਾ, ਉਹਲੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਕੋਲ ਉੱਥੇ ਲੱਗ ਰਿਹਾ ਸਰਹੰਦ ਰੋਡ, ਉਧਰ ਇੱਧਰ ਖਾਲਸਾ, ਸਾਰਾ ਪਟਿਆਲਾ ਸੀਲ ਹੋ ਰਿਹਾ ਜੀ।
ਸਾਰਾ ਪਟਿਆਲਾ ਸੀਲ ਹੈ ਜੀ।
ਦੇਖੋ, ਪੰਜਾਬ ਸਰਕਾਰ ਦੋਨੇ ਹੱਥ ਖੜੇ ਕਰ ਗਈ ਭਗਵੰਤ ਮਾਨ ਸਰਕਾਰ। ਉਹਦਾ ਕਾਰਨ ਕੀ ਆ ਕਿ ਪੰਚਾਇਤੀ ਚੋਣਾਂ ਦੇ ਹਾਰ ਤੋਂ ਡਰ ਤੋਂ, ਕਿਉਂਕਿ ਜੋ ਸਰਕਾਰ ਨੇ ਵਾਅਦੇ ਕੀਤੇ, ਜੋ ਲਾਅ ਐਂਡ ਆਰਡਰ ਦੀ ਪੰਜਾਬ 'ਚ ਪੋਜੀਸ਼ਨ ਆ, ਚਾਹੇ ਆੜ੍ਹਤੀਆਂ ਦੀ ਗੱਲ ਕਰ ਲਓ, ਮੰਡੀਆਂ ਦੀ ਗੱਲ ਕਰ ਲਓ, ਵਪਾਰੀਆਂ ਦੀ ਗੱਲ ਕਰ ਲਓ, ਸਭ ਤੇ ਗੈਂਗਸਟਰ ਵੱਲੋਂ ਫੋਨ ਆਏ, ਫਿਰੌਤੀਆਂ ਦਿੱਤੀ ਜਾ ਰਹੀਆਂ ਨੇ, ਕੋਈ ਵਾਅਦਾ ਪੂਰਾ ਨਹੀਂ ਕੀਤਾ ਹੋਇਆ। ਇਹਦੀ ਡਰ ਤੋਂ, ਇਲੈਕਸ਼ਨ ਦੇ ਹਾਰ ਦੇ ਡਰ ਤੋਂ ਭਗਵੰਤ ਮਾਨ ਸਰਕਾਰ ਨੇ ਫੈਸਲਾ ਕੀਤਾ, ਉਹਦੇ ਐਮਐਲਏ ਨੇ ਫੈਸਲਾ ਕੀਤਾ, ਪ੍ਰਸ਼ਾਸਨ ਨੇ ਫੈਸਲਾ ਕੀਤਾ ਕਿ ਪੰਚਾਇਤੀ ਚੋਣਾਂ ਸਰਬਸੰਮਤੀ ਨਾਂ ਤੇ ਗੁੰਡਾਗਰਦੀ ਕਰਕੇ, ਜੇ ਸਭ ਜੇ ਕੋਈ ਨਹੀਂ ਮੰਨਦਾ, ਜੇ ਕਾਗਜ਼ ਪਹਿਲਾਂ ਤਾਂ ਦੇਖੋ ਐਨਓਸੀ ਬੜੀ ਔਖੀਆਂ ਮਿਲੀਆਂ, ਜੇ ਕਾਗਜ਼ ਭਰੇ ਗਏ ਆ ਤਾਂ ਖਾਸ ਕਰ ਅਕਾਲੀ ਦਲ ਦੇ ਜੋ ਸਰਪੰਚ ਸਰਪੰਚ ਸੀਗੇ ਉਹਨਾਂ ਦੇ ਸਾਰੇ ਕਾਗਜ਼ ਝੂਠੇ ਐਲੀਗੇਸ਼ਨ ਲੱਗ ਰੱਦ ਕੀਤੇ ਗਏ ਨੇ। ਕਈ ਪਿੰਡਾਂ ਦੇ ਵਿੱਚ ਸਾਰੇ ਕਾਗਜ਼ ਰੱਦ ਕਰਤੇ, ਇਕੱਲੇ ਝਾੜੂ ਵਾਲਿਆਂ ਦੇ ਰਹਿ ਗਏ, ਬਾਕੀ ਸਾਰੇ ਰੱਦ ਕਰਤੇ ਗਏ ਨੇ। ਸੋ ਸਰਕਾਰ ਆਪਣੀ ਹਾਰ ਨੂੰ ਡਰ ਦੇਖਦੇ ਹੋਏ ਇਹ ਇਹ ਕਰ ਰਹੇ ਨੇ। ਜਿਹੜੀਆਂ ਕਹਿ ਰਹੇ ਵੀ ਸਾਡੀਆਂ ਸਰਬਸੰਮਤੀ ਹੋ ਰਹੀਆਂ ਨੇ, ਸਰਬਸੰਮਤੀਆਂ ਪਿੰਡਾਂ 'ਚ ਹੁੰਦੀਆਂ, ਕੋਈ ਥਾਣਿਆਂ 'ਚ ਬੁਲਾ ਕੇ, ਕੋਈ ਡੀਐਸਪੀ, ਕੋਈ ਐਸਐਚਓ, ਕੋਈ ਬੀਡੀਓ, ਕੋਈ ਤਹਿਸੀਲਦਾਰ, ਕੋਈ ਡੀਸੀ, ਕੋਈ ਐਸਐਸਪੀ ਬੁਲਾ ਕੇ ਸਰਬਸੰਮਤੀਆਂ ਕਰਾ ਰਹੇ ਨੇ। ਇਹ ਸਰਕਾਰ ਦਾ ਗੁੰਡਾਗਰਦੀ ਦਾ ਨਾਚ ਆ। ਆ ਤੁਹਾਡੇ ਸਾਹਮਣੇ ਉਰੇ ਆ ਲਾਈਨ ਲੱਗੀ ਹੋਈ ਸੀ, ਲਾਈਨਾਂ 'ਚ ਖੜੇ ਲੋਕ ਫਾਰਮ ਉਮੀਦਵਾਰ ਭਰ ਰਹੇ ਸੀ, ਉਹਨਾਂ ਦੇ ਪੰਚੀ ਸਰਪੰਚੀ ਉਮੀਦਵਾਰ ਕਾਗਜ਼ ਖੋਹ ਕੇ ਪਾੜੇ ਗਏ, ਖੋਹ ਕੇ ਭੱਜ ਗਏ, ਕੁੱਟਿਆ ਮਾਰਿਆ ਗਿਆ। ਪੁਲਿਸ ਦੀ ਹਾਲਤ, ਡੀਐਸਪੀ, ਐਸਐਸਪੀ ਸਾਰੇ ਖੜੇ ਨੇ, ਉਹਦੀ ਹਾਰ ਵੀ ਕੁੱਟਿਆ ਮਾਰਿਆ ਗਿਆ ਲੋਕਾਂ ਨੂੰ, ਸਾਰੇ ਉਮੀਦਵਾਰਾਂ ਨੂੰ। ਸੋ ਕੋਈ ਪ੍ਰਸ਼ਾਸਨ ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈ, ਨਾ ਭਗਵੰਤ ਮਾਨ ਦਾ ਕੋਈ ਅਖਬਾਰ 'ਚ ਬਿਆਨ ਆਇਆ, ਨਾ ਕੋਈ ਪੰਚਾਇਤ ਮੰਤਰੀ ਦਾ ਬਿਆਨ ਆਇਆ। ਸੋ ਮੈਂ ਸਮਝਦਾ ਕਿ ਇਹ ਉਹ ਫੈਸਲੇ ਕਰ ਲਿਆ ਕਿ ਪੰਚੀ ਸਰਪੰਚ ਜਿੱਤਣੇ ਆ, ਚਾਹੇ ਡਾਂਗ ਫੇਰ ਕੇ ਜਿੱਤ ਲਓ, ਚਾਹੇ ਪੁਲਿਸ ਨਾਲ ਜਿੱਤ ਲਓ, ਚਾਹੇ ਕਾਗਜ਼ ਰੱਦ ਕਰਕੇ ਜਿੱਤ ਲਓ, ਪਰ ਇਹਦਾ ਰਿਜ਼ਲਟ ਬਹੁਤ ਮਾੜਾ ਨਿਕਲਣਾ। ਉਹਦਾ ਕਾਰਨ ਉਹਦਾ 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 ਕਾਰਨ ਕੀ ਆ?
ਜਿਹੜੇ ਧਰਨੇ ਪ੍ਰਦਰਸ਼ਨ ਹੋ ਰਹੇ ਨੇ ਸਾਰੇ ਸ਼ਹਿਰ।
ਜਿਹੜਾ ਬੰਦਾ ਵੋਟਾਂ ਨਾਲ ਜਿੱਤੂਗਾ ਉਹ ਲੋਕਾਂ ਦੇ ਕੰਮ ਕਰੂਗਾ, ਲੋਕਾਂ ਨਾਲ ਲੋਕਾਂ ਦੇ ਹਮਦਰਦੀ ਹੋਊਗੀ। ਜਿਹੜਾ ਪੁਲਿਸ ਦੇ ਜ਼ੋਰ ਤੇ ਗੁੰਡਾਗਰਦੀ ਜਿੱਤ ਗਿਆ, ਉਹਨੇ ਪਿੰਡਾਂ 'ਚ ਗੁੰਡਾਗਰਦੀ ਕਰਨੀ ਆ। ਪੰਜਾਬ ਦੇ ਲਾਅ ਐਂਡ ਆਰਡਰ ਪੋਜੀਸ਼ਨ ਅੱਗੇ ਬਹੁਤ ਮਾੜੀ ਚੱਲ ਰਹੀ ਆ। ਇਹ ਇਹੋ ਜਿਹੇ ਗੁੰਡਾ ਅਨਸਰਾਂ ਦੇ ਹੱਥ ਪੰਜਾਬ ਦੀ ਵਾਗਡੋਰ ਆਉਂਦੀ ਆ। ਜੇ ਸਰਪੰਚ ਬਣਦੇ ਨੇ ਉਹਨਾਂ ਦਾ, ਉਹ ਪੰਜਾਬ ਦੇ ਲੋਕਾਂ ਨੂੰ ਪਿੰਡਾਂ 'ਚ ਕੀ ਇਨਸਾਫ ਦੇਣਗੇ? ਸੋ ਇਸ ਕਰਕੇ ਇਸ ਗੱਲ ਦੀ ਨਿਖੇਧੀ ਕਰਦੇ ਆ ਕਿ ਸਾਰੇ ਪਿੰਡਾਂ 'ਚ, ਪੰਜਾਬ ਦੇ ਸ਼ਹਿਰਾਂ 'ਚ, ਪਿੰਡਾਂ 'ਚ ਧਰਨੇ ਲੱਗ ਰਹੇ ਨੇ, ਸਰਕਾਰ ਦਾ ਜਲੂਸ ਨਿਕਲ ਰਹੇ ਨੇ, ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ। ਸੋ ਇਹ ਇਹਦੇ ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਇਹ ਸਮਝ ਚੁੱਕੀ ਆ ਕਿ ਸਾਡੀ ਸਾਡੇ ਦਿਨ ਨੇੜੇ ਆ ਗਏ, ਜੋ ਧੱਕਾਸ਼ਾਹੀ ਗੁੰਡਾਗਰਦੀ ਕਰਕੇ ਨਾਮ ਇੱਕ ਬਣਾ ਲਓ ਵੀ ਸਰਪੰਚ ਜਿੱਤ ਗਏ, ਪਰ ਸਰਪੰਚ ਜਿੱਤ ਲਏ, ਸਰਪੰਚੀ ਦੇ ਕਬਜ਼ਾ ਕੀਤਾ ਜਾ ਰਿਹਾ, ਕੁੱਟਿਆ ਮਾਰਿਆ ਜਾ ਰਿਹਾ। ਸੋ ਇਸ ਗੱਲ ਦੀ ਨਿਖੇਧੀ ਕਰਦੇ ਆ। ਸਾਰਾ ਪੰਜਾਬ ਸੜਕਾਂ ਤੇ ਉਤਰਿਆ ਹੋਇਆ। ਅੱਜ ਪਟਿਆਲੇ 'ਚ ਉਤਰਿਆ ਹੋਇਆ, ਕੱਲ ਫਤਿਹਗੜ੍ਹ ਸਾਹਿਬ ਸੀ, ਅਮਲੋਹ ਸੀਗੇ, ਔਰ ਰੋਪੜ, ਮੋਹਾਲੀ, ਕਿਤੇ ਵੀ ਪੰਜਾਬ ਦੇਖ ਲਓ, ਲੋਕ ਸੜਕਾਂ ਤੇ ਉਤਰੇ ਹੋਏ ਨੇ। ਲੋਕਾਂ ਦਾ ਸਰ- ਵਿਸ਼ਵਾਸ ਸਰਕਾਰ ਤੋਂ ਉੱਠ ਗਿਆ।
ਦੇਖੋ ਜੀ, ਮੇਰੇ ਤੇ ਕੋਈ ਫਾਈਲ ਰਿਜੈਕਟ ਕਰਨ ਦਾ ਹੋ ਹੀ ਨਹੀਂ ਸਕਦਾ। ਵਧੀਆ ਵਕੀਲ ਤੋਂ ਅਸੀਂ ਸਾਰਾ ਕੁਝ ਕੰਮ ਕਰਾ ਕੇ ਦਿੱਤਾ ਹੈ। ਇਹ ਕਹਿੰਦੇ ਆ ਵੀ ਸ਼ਾਮਲਾਟ ਜ਼ਮੀਨ ਹੈ ਜਿਹੜੀ ਅਸੀਂ ਮੁੱਲ ਲਈ ਹੈ, ਮੇਰੇ ਨਾਲ ਉਹ ਹੈ। ਇਹਨਾਂ ਨੇ ਜਿਹੜਾ ਆਬਜੈਕਸ਼ਨ ਲਾਇਆ ਉਹ ਘਰ ਵਾਲੀ ਜ਼ਮੀਨ ਤੇ, ਜਦੋਂ ਕਿ ਮੇਰੇ ਹਸਬੰਡ ਦੇ ਨਾਂ ਹੈ, ਉਹਦੇ ਤੇ ਲਾਉਣਾ ਬਣਦਾ ਹੀ ਨਹੀਂ ਹੈਗਾ। ਸਾਡੀਆਂ ਦੋਨੋਂ ਫਾਈਲਾਂ ਇਹਨਾਂ ਨੇ ਆਪੇ ਬਿਨਾਂ ਦੱਸੇ ਰਿਜੈਕਟ ਕਰ ਦਿੱਤੀਆਂ। ਮੈਂ ਇਹ ਜੇ Punjabi ਯੂਨੀਵਰਸਿਟੀ ਸਰਵਿਸ ਕਰਕੇ ਆਈ ਹਾਂ, ਦਸ ਮਹੀਨੇ ਹੋਏ ਨੇ ਮੇਰੀ ਰਿਟਾਇਰਮੈਂਟ ਨੂੰ। ਸਾਰਾ ਪਿੰਡ ਸਾਡੇ ਨਾਲ ਹੈ, ਸਾਰੇ ਮੈਨੂੰ ਚਾਹੁੰਦੇ ਨੇ ਵੀ ਇਲੈਕਸ਼ਨ ਲੜੇ, ਸਾਨੂੰ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ ਜਾਵੇ।
ਇਹ ਕੀ ਕਿਹਾ ਗਿਆ ਇਹਨਾਂ ਨੇ ਅਲੀ- ਅਹ ਆਰੋਪ ਕੀ ਰਿਹਾ ਕਿ ਤੁਹਾਡੀ ਜਿਹੜੀ ਜਿਹੜੀ ਤੁਸੀਂ ਰਿਹਾਇਸ਼ ਹੈ, ਉਹ ਸ਼ਾਮਲਾਟ ਦੀ ਜ਼ਮੀਨ 'ਚ ਹੈ?
ਨਹੀਂ ਜੀ, ਰਹੇ ਤਾਂ ਸਾਡੀ ਘਰ ਦੀ ਜ਼ਮੀਨ 'ਚ ਹੈ ਜੀ, ਖੇਤ
ਬਿਲਕੁਲ ਫੇਕ ਨਹੀਂ ਜਿਹੜੇ ਲਾਏ ਨੇ, ਫੇਕ ਲੱਗੇ ਨੇ, ਕੋਈ ਹੈ ਨਹੀਂ।
ਬਿਲਕੁਲ ਅਸੀਂ ਫੇਕ ਆ। ਅਸੀਂ ਵਕੀਲ ਤੋਂ ਸਾਰਾ ਕੁਝ ਕਰਾ ਕੇ,
ਸਾਰਾ ਪਿੰਡ ਇਸ ਚੀਜ਼ ਦਾ ਗਵਾਹ ਹੈ।
ਸਾਰਾ ਪਿੰਡ ਗਵਾਹ ਹੈ ਜੀ ਸਾਡਾ, ਸਾਰੇ ਮੇਰੇ ਨਾਲ ਨੇ। ਉਹ ਜਿਹੜਾ ਹੈਗਾ ਨਾ, ਉਹ ਸਾਰੀਆਂ ਪਾਰਟੀਆਂ ਚੋਂ ਹੁਣ ਥੋੜੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਰਲਿਆ, ਉਹ ਸਾਡੇ ਨਾਲ ਹੁੱਲੜਬਾਜ਼ੀ ਕਰ ਰਿਹਾ। ਉਹ ਕਹਿੰਦੇ ਵੀ ਉਹਦੀ ਨੂੰਹ ਨੂੰ ਬਣਾਉਣਾ, ਇੱਕ ਮੌਕਾ ਹੋਰ ਦਿਓ।